ਸ਼ਹੀਦੀ ਸਭਾ ਦੇ ਦੌਰਾਨ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸੰਗਤ ਦੀ ਸੁਰੱਖਿਆ ਤੇ ਸਹੂਲਤ ਦੇ ਲਈ ਕੀਤੇ ਗਏ ਪ੍ਰਬੰਧਾਂ ਕਾਰਨ ਜ਼ਿਲ੍ਹਾ ਪੱਤਰਕਾਰ ਯੂਨੀਅਨ ਦੇ ਵੱਲੋਂ ਰਣਬੀਰ ਕੁਮਾਰ ਜੱਜੀ ਦੀ ਅਗਵਾਈ ਦੇ ਵਿੱਚ ਇੱਕ ਸਮਾਗਮ ਆਯੋਜਿਤ ਕਰਕੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ, ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਨੀਤ ਸ਼ੇਰਗਿੱਲ, ਜ਼ਿਲ੍ਹਾ ਪੁਲਿਸ ਮੁਖੀ doctor Ravjot Grewal, S P D Rakesh Yadav, S D M Fatehgarh Sahib Shri Arvind Kumar ਅਤੇ ਜ਼ਿਲ੍ਹਾ ਲੋਕ ਸੰਪਰਕ ਅਫਸਰ ਸ਼੍ਰੀ ਭੁਪੇਸ਼ ਚੱਠਾ, ਨਗਰ ਕੌਂਸਲ ਸਰਹੰਦ ਦੇ ਕਾਰਜ ਸਾਧਕ ਅਫਸਰ ਸ਼੍ਰੀ ਸੰਗੀਤ ਕੁਮਾਰ, ਸੈਨੇਟਰੀ ਇੰਸਪੈਕਟਰ ਸ਼੍ਰੀ ਮਨੋਜ ਕੁਮਾਰ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸ਼੍ਰੋਮਣੀ ਪੱਤਰਕਾਰ ਭੂਸ਼ਣ ਸੂਦ ਨੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ ਅਤੇ ਜ਼ਿਲ੍ਹਾ ਜਨਰਲ ਸਕੱਤਰ ਵਿਕਰਮਜੀਤ ਸਹੋਤਾ ਨੇ ਸਟੇਜ ਸੰਚਾਲਨ ਬਾਖੂਬੀ ਦੇ ਨਾਲ ਨਿਭਾਇਆ।
ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹਾਂਗਾ ਸਾਡੇ ਪ੍ਰੈਸ ਯੂਨੀਅਨ ਦਾ, ਸਾਡੇ ਸਾਰੀ ਪ੍ਰੈਸ ਦੇ ਸਾਥੀਆਂ ਦਾ, ਜਿਨ੍ਹਾਂ ਨੇ ਅੱਜ ਇੱਥੇ ਬੁਲਾ ਕੇ ਮੈਨੂੰ ਸਨਮਾਨ ਕੀਤਾ ਹੈ, ਸਾਡੇ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਸਨਮਾਨ ਕੀਤਾ, ਐਸਡੀਐਮ ਸਾਹਿਬ, ਈਓ ਸਾਹਿਬ, ਪੂਰੇ ਪ੍ਰਸ਼ਾਸਨ ਨੂੰ ਸਨਮਾਨ ਕੀਤਾ, ਕਿਉਂਕਿ ਜਦੋਂ ਕੋਈ ਅਫਸਰ ਸਾਹਿਬਾਨ ਚੰਗਾ ਕੰਮ ਕਰਦੇ ਆ, ਪ੍ਰਸ਼ਾਸਨ ਚੰਗਾ ਕੰਮ ਕਰਦਾ ਹੈ, ਤਾਂ ਜਿਹੜੀ ਪ੍ਰੈਸ ਹੈ ਜਦੋਂ ਐਪਰੀਸ਼ੀਏਟ ਕਰੇ, ਜਦੋਂ ਉਹਨਾਂ ਨੂੰ ਹੌਸਲਾ ਦੇਵੇ, ਤਾਂ ਉਹ ਤੋਂ ਵੱਡੀ ਗੱਲ ਨਹੀਂ ਹੋ ਸਕਦੀ, ਕਿਉਂਕਿ ਪ੍ਰੈਸ ਸਾਡੇ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੈ। ਉਹਨਾਂ ਵੱਲੋਂ ਲੋਕਾਂ ਦੇ ਵਿਊਆਂ ਦੇਖ ਕੇ, ਲੋਕਾਂ ਨਾਲ ਗੱਲਬਾਤ ਕਰਕੇ ਅੱਜ ਜਿਹੜਾ ਇੱਕ ਮਾਨ ਸਨਮਾਨ ਸਰੋਵਰ ਰੱਖਿਆ ਗਿਆ, ਮਾਨ ਸਨਮਾਨ ਜਿਹੜਾ ਸਾਡਾ ਕੀਤਾ ਗਿਆ, ਇਹ ਬਹੁਤ ਵਧੀਆ ਉਪਰਾਲਾ ਹੈ ਪ੍ਰੈਸ ਦਾ। ਇਹਦੇ ਨਾਲ ਜਿੱਥੇ ਸਾਡੇ ਅਫਸਰ ਸਾਹਿਬਾਨਾਂ ਨੂੰ ਹੌਸਲਾ ਮਿਲਦਾ ਅੱਗੇ ਨੂੰ ਵੀ ਹੋਰ ਚੰਗੇ ਕੰਮ ਕਰਨ ਦਾ, ਉੱਥੇ ਜਿਹੜੇ ਚੰਗੇ ਕੰਮ ਹੁੰਦੇ ਆ ਉਹਦਾ ਲੋਕਾਂ 'ਚ ਵੀ ਬਹੁਤ ਗੁੱਡ ਮੈਸੇਜ ਜਾਂਦਾ। ਔਰ ਅਸੀਂ ਦੇਖਿਆ ਕਿ ਜਿਹੜੇ ਪੂਰੀ ਸੰਗਤ ਹੈ, ਪੂਰੇ ਪੰਜਾਬ 'ਚੋਂ, ਪੂਰੇ ਹਿੰਦੁਸਤਾਨ 'ਚੋਂ, ਦੁਨੀਆ ਦੇ ਕੋਨੇ-ਕੋਨੇ 'ਚੋਂ ਆਈ, ਔਰ ਲੇਕਿਨ ਬਹੁਤ ਵਧੀਆ ਸ਼ਾਨਦਾਰ ਪ੍ਰਬੰਧ ਸੀ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਨੇ ਪਹਿਲਾਂ ਮੀਟਿੰਗ ਲੈ ਕੇ ਆਪਣੀ ਡਾਇਰੈਕਸ਼ਨਾਂ ਦੇਈ ਸੀ, ਪੂਰਾ ਚੈੱਕ ਆਊਟ ਕੀਤਾ ਸੀ। ਉਹਦੀ ਬਦੌਲਤ ਹੀ ਹੈ ਕਿ ਲੋਕਾਂ ਨੂੰ ਇਸ ਵਾਰ ਕੋਈ ਔਖਾਈ ਨਹੀਂ ਆਈ। ਸਭ ਤੋਂ ਵੱਡੀ ਗੱਲ ਜਿਹੜੀ ਆ ਟਾਇਲਟਸ ਦੇ ਬਲਾਕ ਬਣਾਏ ਗਏ ਅੱਠ ਕਰੋੜ ਰੁਪਏ ਨਾਲ, ਉਹਦਾ ਸੰਗਤ ਨੂੰ ਬਹੁਤ ਫਾਇਦਾ ਹੋਇਆ, ਬੱਸਿਸ ਦਾ ਫਾਇਦਾ ਹੋਇਆ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਪਿਛਲੇ ਸਾਲਾਂ ਦੇ ਵਿੱਚ ਜਦੋਂ ਪਿਛਲੀਆਂ ਸਰਕਾਰਾਂ ਸੀ, ਇੱਥੇ ਕੋਈ ਨੈਗੇਟਿਵ ਮੈਂ ਨਹੀਂ ਗੱਲ ਕਰਨਾ ਚਾਹਾਂਗਾ, ਜਿਹੜਾ ਪ੍ਰਬੰਧ ਲਈ ਪੈਸੇ ਆਉਂਦੇ ਸੀ ਛੇ ਲੱਖ, ਦਸ ਲੱਖ ਇਸ ਤਰ੍ਹਾਂ ਤਕਰੀਬਨ ਆਉਂਦੇ ਸੀ, ਲੇਕਿਨ ਇਸ ਵਾਰ ਜਿਹੜਾ ਪੰਜਾਬ ਸਰਕਾਰ ਨੇ ਚਾਲੀ ਲੱਖ ਦੇ ਕਰੀਬ ਸਾਡੀ ਪ੍ਰਸ਼ਾਸਨ ਨੂੰ ਦਿੱਤਾ, ਉਹਦੇ ਨਾਲ ਬਹੁਤ ਫਾਇਦਾ ਹੋਇਆ। ਚਾਹੇ ਅਸੀਂ ਪਾਰਕਾਂ ਖਰੀਦੀਆਂ ਤੇ ਹੋਰ ਪ੍ਰਬੰਧ ਸੀ, ਬੜੇ ਸ਼ਾਨਦਾਰ ਸੀ। ਸੋ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਪ੍ਰੈਸ ਦਾ, fatehgarh sahib ਜੀ ਦਾ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਨਾ ਕਿ ਹਮੇਸ਼ਾ ਚੰਗੇ ਕੰਮਾਂ ਨੂੰ ਐਪਰੀਸ਼ੀਏਟ ਕਰਦੇ ਆ, ਔਰ ਜਿੱਥੇ ਸਾਡੀ ਕਦੇ ਗਲਤੀ ਹੁੰਦੀ ਹੈ ਉੱਥੇ ਲੋਕਾਂ ਸਾਹਮਣੇ ਲਿਆ ਕੇ ਸਾਡੇ ਸਾਨੂੰ ਵੀ ਕੁਐਸਚਨ ਪੁੱਛਦੇ ਨੇ। ਇਹ ਇੱਕ ਸਾਡੀ ਪ੍ਰੈਸ ਦੀ ਖੂਬੀ ਹੈ, ਇਹਨਾਂ ਦੀ ਮੈਂ ਸਮਝਦਾ ਬਹੁਤ ਵੱਡੀ ਅਚੀਵਮੈਂਟ ਹੈ ਕਿ ਜਦ ਕੋਈ ਚੰਗਾ ਕੰਮ ਹੁੰਦਾ ਤਾਂ ਉਹਨੂੰ ਐਪਰੀਸ਼ੀਏਟ ਵੀ ਕਰਦੇ ਆ, ਜੇ ਕੋਈ ਗਲਤ ਕੰਮ ਕਰਦਾ ਤਾਂ ਉਹ ਉਹ ਵੀ ਲਿਖਦੇ ਆ। ਇਹ ਪ੍ਰੈਸ ਦਾ ਅਸਲ ਮਕਸਦ ਹੀ ਹੁੰਦਾ। ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਮਾਣ ਸਤਿਕਾਰ ਦਿੱਤਾ ਤੇ ਸਾਡੇ ਹੌਸਲੇ ਵਧਾਏ ਆ। ਧੰਨਵਾਦ।